یہ بات بھی ذہن نشین کر لیں کہ نظریہ مفرد اعضاء کے تحت تشخیص مرض سہل اور علاج مرض آسان ہو گیا ہے۔ نظریہ مفرد اعضاء کے تحت تشخیص مرض سہل اور علاج مرض آسان ہو گیا ہے۔
ਦੋਵੇਂ ਸੌਖੇ ਹੋ ਗਏ ਨੇ ਨਾ।
ہاں جی۔ ایسے مریض کے علاج میں غور کرنے سے اس کی نبض اور قارورہ دیکھیں اور معلوم کریں کہ تحریک کہاں ہے اور جس مفرد عضو میں
ਪਹਿਲੇ ਦੋਨਾਂ ਨੂੰ ਵੇਖਣਾ ਕਿ ਤਹਿਰੀਕ ਕਿੱਥੇ ਵੇ। ਪਹਿਲੇ ਦੇਖਣਾ ਹੈ।
ਤਹਿਰੀਕ।
ਜਿਨਸੀ ਅਮਰਾਜ਼।
240।
240।
ਇਹ ਮੈਨੂੰ ਦੇ ਛੱਡੋ, ਕਾਗਜ਼ ਦੇ ਦਿਓ, ਚਲੋ।
تحریک کہاں ہے اور جس مفرد عضو میں تحریک ہو، اس کے افعال کو دیکھیں کہ وہ کہاں تک صحیح کام کر رہے ہیں۔
ਇਹ ਲਫ਼ਜ਼ ਇੰਤਹਾਈ ਜ਼ਰੂਰੀ ਹੈ। ਕੀ ਗੌਰ ਕਰਨਾ ਹੈ ਕਿ ਉਹਦੇ ਅਫਆਲ ਕੰਮ ਵੀ ਕਰਦੇ ਪਏ ਨੇ ਕਿ ਨਹੀਂ ਜੀ।
ਦਰਜੇ ਦਾ ਅੰਦਾਜ਼ਾ ਹੋ।
ਇੱਥੋਂ ਦਰਜੇ ਦਾ ਅੰਦਾਜ਼ਾ ਹੋ ਜਾਏ। ਅੱਲਾਹੁ ਅਕਬਰ। ਕੀ ਹੋਏਗਾ?
ਦਰਜੇ।
ਮਰਜ਼ ਦੇ ਦਰਜੇ ਦੀ ਅਲਾਮਤ ਦੀ ਸਮਝ ਆ ਜਾਏਗੀ।
ਬਿਲਕੁਲ, ਅਫਆਲ ਤੋਂ ਅੰਦਾਜ਼ਾ ਹੋ।
ਉਹਦੇ ਕੰਮ ਕਰਨ ਦੀ ਸਲਾਹੀਅਤ ਕਿਸ ਤਰ੍ਹਾਂ ਦੀ ਹੈ, ਕਿ ਉਹ ਤਹਿਰੀਕ 'ਚ ਹੈ, ਕਿ ਸੋਜ਼ਸ਼ 'ਚ ਹੈ, ਕਿ ਵਰਮ 'ਚ ਹੈ। ਦਰਜੇ ਤਿੰਨ ਹੀ ਨੇ, ਦਰਜੇ ਤਿੰਨ ਹੀ ਨੇ। ਦੁਬਾਰਾ ਗੌਰ ਕਰੋ, ਗੌਰ ਕਰਕੇ ਫਿਰ ਪੜੋ। ਲੱਭਾ ਜੇ ਕਿ ਨਹੀਂ ਜੀ?
ایسے مریض کے علاج میں غور کرنے سے اس کی نبض و قارورہ کہ تحریک کہاں ہے اور جس مفرد عضو میں تحریک ہو، اس کے افعال کو دیکھیں کہ وہ کہاں تک صحیح کام کر رہے ہیں۔ اسی طرح جہاں تسکین و تحلیل ہو، ان کے مفرد اعضاء کے افعال کو مد نظر رکھیں۔ اگر تحریک کے مفرد اعضاء پورے طور پر کام نہ کر رہے ہوں، تو اول انہی کو تیز کر کے ان کے افعال کو مکمل کریں۔
ਤਹਿਰੀਕ ਨਾਮੁਕੰਮਲ।
ਅਸਾਬ, ਗੁਦਦ ਔਰ ਉਜ਼ਲਾਤ ਤਰੇ ਹੀ ਕੰਮ ਨੇ ਵੇਖਣੇ ਵਾਲੇ ਕਿ ਉਹਦੀ ਤਹਿਰੀਕ ਪਹਿਲਾਂ ਵੇਖਣੀ ਹੈ, ਕਿਆ ਉਹਦੀ ਤਹਿਰੀਕ, ਉਜ਼ਲਾਤੀ ਤਹਿਰੀਕ ਅਗਰ ਅਸੀਂ ਤਸ਼ਖੀਸ ਕਰਨੇ ਆ ਤੇ ਕਿਆ ਉਜ਼ਲਾਤੀ ਤਹਿਰੀਕ ਦੀਆਂ ਅਲਾਮਤਾਂ ਉਹਦੇ ਵਿੱਚ ਪਾਈਆਂ ਜਾਂਦੀਆਂ ਨੇ, ਉਹ ਉਹਦੇ ਉਜ਼ਲਾਤ ਸਹੀ ਕੰਮ ਕਰ ਰਹੇ ਨੇ ਜਾਂ ਨਹੀਂ ਕਰ ਰਹੇ।
ਮਾਸ਼ਾਅੱਲਾ।
ਕਿਆ ਉਹ ਜ਼ੋਫ ਵਿੱਚ ਆ ਗਏ ਨੇ, ਕਿ ਉਹ ਤਸਕੀਨ ਵਿੱਚ ਨੇ, ਤਹਿਲੀਲ ਵਿੱਚ ਨੇ ਜਾਂ ਤਹਿਰੀਕ ਵਿੱਚ ਹੀ ਨੇ, ਉਹਦਾ ਆਪਣਾ ਅਮਲ ਸਹੀ ਹੋ ਰਿਹਾ ਜਾਂ ਨਹੀਂ ਹੋ ਰਿਹਾ।
ਇੱਧਰ ਵੇਖੋ, ਮੈਂ ਕੀ ਆਂਦੇ ਨੇ, ਇਹ ਗੱਲਾਂ ਨਾ ਕਰੋ।
ਮੋਟਾ ਕਰੋ ਜੀ, ਮੋਟਾ ਕਰੋ ਗੱਲ ਨੂੰ।
ਕੀ ਗੱਲ ਕਰੋ, ਗੱਲ ਕਰ ਲਓ।
ਉਹ 240 ਸਫਾ ਯਾਰ।
ਨਹੀਂ, ਉਹ ਉਹਨਾਂ ਦੀ ਕਿਤਾਬ ਨਹੀਂ ਹੈ।
ਇੱਧਰ ਮੇਰਾ ਕਿਤਾਬ ਦਿਓ।
ਨਹੀਂ ਤੇ ਨਵੀਂ ਕਿਤਾਬ ਲੈ ਆਓ।
ਉਹਨਾਂ ਲਿਆਓ, ਮੇਰੇ ਨਾਲ ਕਰੋ। ਤੇ ਠਹਿਰੋ ਜੀ, ਉਲਝਣ ਦੂਰ ਕਰਨੀ ਚਾਹੀਦੀ ਹੈ। ਖੈਰ ਹੀ ਹੈ ਕਿ ਕੀ ਹੋ ਗਿਆ।
ਪ੍ਰਿੰਟਰ ਚ ਵੀ ਫਰਕ।
ਆਹ ਹੋ ਜਾਂਦਾ, ਕੋਈ ਬੜੀ ਗੱਲ ਨਹੀਂ ਯਾਰ। ਬਾਜ਼ ਦਫਾ ਲੋਕਾਂ ਨੂੰ ਅਗਾਂਹ ਕੱਢੋ ਜੀ, ਸਫੇ ਵੀ ਨਹੀਂ ਲੱਭਦੇ ਹੁੰਦੇ ਨਾ। 157 ਸਫੇ ਤੇ।
200।
257।
ਚਲੋ, ਇਹ ਵੀ ਸਹੀ।
257۔
ਨਹੀਂ, ਮੈਨੂੰ ਸਮਝ ਆਈ, ਦਿਮਾਗ ਮੋਟਾ ਨਾ ਯਾਰ। ਉਹ ਥੋੜਾ ਲੱਗੇ ਹੋਰ।
ਇਹ ਵੇਖੋ ਇਹ।
ਵਿੱਚੋਂ ਕੱਟੇ ਆ।
ਇਹ ਨਾ 258 ਸਫਾ ਜੇ ਦਾ ਹੈ ਨੀ?
ਇਸ ਕਿਤਾਬ ਦਾ ਨਾ।
ਹਾਂ।
257 ਤੋਂ ਅਗਲਾ ਸਫਾ ਜੀ।
ਹੈ ਭਾਈ।
ਗੋਡਾ ਕਿਸੇ ਪਾਸੇ ਲਾ ਲਓ, ਗੋਡਾ ਹੀ ਲਾ ਦਿਓ।
ਇਹ ਗੋਡਾ ਦਿੱਤਾ ਜੇ। ਲਓ ਉਸਤਾਦ ਜੀ।
ਭਲਾ ਜੀ।
یعنی اعصاب ہیں تو ان میں تیزی سے رطوبات پیدا ہو جائیں، اگر عضلات ہوں تو ان میں تیزی سے دوران خون تیز، بلکہ بخار پیدا ہو جائے، اگر غدد میں تیزی ہو تو جسم میں حرارت اور صفرا کی زیادتی ہو جائے۔ ਇਹ ਗੱਲ ਨੂੰ ਮੇਰਾ ਭਰਾ ਤੂੰ ਦੁਬਾਰਾ ਬੜੇ ਹੀ ਆਰਾਮ ਨਾਲ ਫੇਰ ਇੱਕ ਵਾਰੀ ਪੜ੍ਹਨਾ।
ਉੱਚੀ ਆਵਾਜ਼।
ਇੱਥੋਂ ਤੱਕ।
ਸਮਝਾ ਕੇ ਪੜ੍ਹਨੀ ਹੈ ਨਾ ਸਾਨੂੰ।
ਸਮਝਾਣਾ ਵੀ ਹੈ ਨਾਲ।
ਉਸਤਾਦ ਫਰਮਾਂਦੇ ਹਨ ਵੀ ਇਹ ਨਾ ਸਬਕ ਵੀ ਮੈਂ ਸਬਕ ਸੁਣਾ ਰਿਹਾ। ਹਾਂ। ਇੰਜ ਸਬਕ ਸੁਣਾਇਆ ਕਰੋ, ਮੈਂ ਪੜ੍ਹਾ ਰਿਹਾ ਇਹਨਾਂ ਨੂੰ।
ਹਾਂ, ਇਹ ਸੁਣਾ ਰਿਹਾ।
ਇਹ ਪੜ੍ਹਾ ਰਹੇ ਨੇ ਤੁਹਾਨੂੰ।
ਨਹੀਂ, ਪ੍ਰੋਫੈਸਰ ਨੇ ਨਾ।
ਹਾਂ ਨਾ, ਤੇ ਪੜ੍ਹਾਣਾ ਨੇ ਤੇ ਤਾਂ ਸਮਝ ਆਉਣੀ ਹੈ ਨਾ।
ਸਮਝਾਓ, ਸਮਝਾਓ, ਸ਼ਾਬਾਸ਼, ਜਲਦੀ ਕਰੋ।
जी, जिस मुफरद उज़्व में तहरीक हो, उसके अफ़आल को देखें कि वो कहाँ तक सही काम कर रहे हैं। इसी तरह जहाँ
ਇਹ ਦੇਖਣ ਵਾਸਤੇ ਅੱਖਾਂ ਚਾਹੀਦੀਆਂ ਨੇ। ਕਿਹੜੀਆਂ? ਤਹਿਰੀਕ, ਸੋਜ਼ਸ਼ ਤੇ ਵਰਮ ਦੀਆਂ। ਇਬਤਦਾ, ਇੰਤਹਾ ਤੇ ਪੁਰਾਣਾ, ਤਿੰਨਾਂ ਨੂੰ ਮੱਦੇਨਜ਼ਰ ਰੱਖਣਾ ਜੇ। ਇਸ ਤਰ੍ਹਾਂ ਨਹੀਂ ਜੇ ਗੱਲ ਦੀ ਸਮਝ ਆਣੀ। ਹਾਂਜੀ।
इसी तरह जहाँ तस्कीन और तहलील हो, इनके मुफरद आज़ा के अफ़आल को मद्देनज़र रखें।
ਤਸਕੀਨ ਔਰ ਤਹਲੀਲ ਨੂੰ ਵੀ ਮੱਦੇਨਜ਼ਰ ਰੱਖਣਾ ਹੈ, ਤਹਿਰੀਕ ਨੂੰ ਵੀ ਮੱਦੇਨਜ਼ਰ ਰੱਖਣਾ ਹੈ, ਤਿੰਨਾਂ ਨੂੰ। ਅਲੀ, ਬੜੇ ਧਿਆਨ ਨਾਲ ਪੁੱਤਰ।
ਤਸਕੀਨ ਔਰ ਤਹਲੀਲ ਤੋਂ ਮੁਰਾਦ ਇਹੀ ਹੈ ਨਾ, ਸੋਜ਼ਸ਼ ਔਰ ਵਰਮ, ਸੋਜ਼ਸ਼ ਤੇ ਵਰਮ।
ਜ਼ਾਹਿਰ ਹੈ, ਵਰਮ ਹਮੇਸ਼ਾ ਤਹਲੀਲ ਵਾਲੇ ਹਿੱਸੇ 'ਚ ਹੀ ਹੁੰਦਾ ਹੈ।
ਸਹੀ।
ਠੀਕ ਹੈ ਜੀ, ਜੀ, ਜੀ।
इनके मुफरद अज़ा को, अगर तहरीक के मुफरद अज़ा पूरे तौर पर काम ना कर रहे हों तो अव्वल इनके अफ़आल को मुकम्मल करें।
ਮੁਕੰਮਲ ਕਰਨਾ ਸਿਖਾਣ ਲੱਗੇ ਆਂ ਜੀ।
ਇਲਾਜ ਦੀ ਜਾਨ ਇਹ ਹੈ, ਇਹ ਜੁਮਲਾ।
ਇਹ ਤੁਹਾਡੇ ਸਾਹਮਣੇ ਇਸ ਲਈ ਰੱਖਿਆ ਮੈਂ, ਸਾਰੇ ਸਾਥੀ ਆਂਹਦੇ ਨੇ, ਯਾਰ, ਪਹਿਲੇ ਪੋਰੇ ਤੇ ਨਬਜ਼ ਆਂਦੀ ਏ, ਉਹਦੇ ਚ ਉਜ਼ਲਾਤ ਦੀਆਂ ਵੀ ਅਲਾਮਤਾਂ ਨੇ, ਗੁਦਦ ਦੀਆਂ ਵੀ ਅਲਾਮਤਾਂ ਨੇ, ਅਸਾਬੀ ਵੀ ਵੇਖੀਆਂ ਨੇ। ਇਹ ਹੀ ਸਾਰਿਆਂ ਦਾ ਸ਼ਿਕਵਾ ਸੀ ਨਾ। ਗੌਰ ਕਰੋ ਜੀ ਤਾਰਕ ਸਾਹਿਬ, ਇਹੀ ਆਂਹਦੇ ਨੇ, ਯਾਰ, ਪਹਿਲਾ ਪੋਰਾ ਵੇਹਨੇ ਆਂ ਤੇ ਬਵਾਸੀਰ ਵੀ ਹੈ।
ਬਵਾਸੀਰ ਵੀ ਹੈ। ਪਹਿਲਾ ਪੋਰਾ ਵੇਹਨੇ ਆਂ ਤੇ ਜ਼ੁਕਾਮ ਵੀ ਲੱਗੇ।
ਜ਼ੁਕਾਮ ਵੀ ਲੱਗੇ ਆ, ਅਲਾਮਤਾਂ ਵੀ ਨੇ। ਹੈਂ? ਬਿਲਕੁਲ, ਇਬਤਦਾ ਵੀ ਵੇਖਾਂਗੇ ਕਿੱਥੋਂ ਸ਼ੁਰੂ ਹੋਇਆ, ਸਾਰੀ ਕੇਸ ਟੇਕਿੰਗ ਕਰਨਾ, ਉਹਨੂੰ ਫਾਲੋ ਕਰਨਾ, ਇਹੀ ਤਾਂ ਸਭ ਤੋਂ ਵੱਡਾ ਸਬਕ ਹੈ।
ਇਹੀ ਤੇ ਸਭ ਤੋਂ ਵੱਡੀ ਗੱਲ ਹੈ।
ਜਲਨ ਵੀ ਆ ਰਹੀ ਹੈ।
ਲੇਕਿਨ ਮਰਜ਼ ਦੇ ਦਰਜਾਤ ਨੂੰ ਮੱਦੇਨਜ਼ਰ ਰੱਖਣਾ ਹੈ। ਮਰਜ਼ ਦੇ, ਸਾਬਰ ਸਾਹਿਬ ਆਂਹਦੇ ਨੇ, ਅਗਰ ਉਹ ਪੂਰਾ ਨਹੀਂ ਤੇ ਉਹਨੂੰ ਪਹਿਲੇ ਪੂਰਾ ਕਰ ਲਓ। ਕਿਹਨੇ ਸਿਖਾਣਾ ਹੈ?
ਇਹ ਜਿਹੜਾ ਲਫ਼ਜ਼ ਬੋਲਿਆ ਜਾਂਦਾ ਨਾ, ਨਾਮੁਕੰਮਲ ਤਹਿਰੀਕ, ਇਹ ਉਹ ਹੈ, ਤਹਿਰੀਕ ਮੁਕੰਮਲ ਕਰ ਲਓ।
ਕੀ ਕਰਨਾ ਹੈ? ਜਾਚ ਸਿੱਖਣੀ ਜੀ ਅੱਜ।
ਉਹਨਾਂ ਦੀ ਕਿਤਾਬਾਂ ਦੇ
ਤੁਸੀਂ ਨਾ ਸਿਰਫ ਇਲਮ ਤੇ ਅਸਰ ਜਿਹੜਾ ਉਹ ਸਿਖਾ ਰਹੇ ਹੋ।
ਬਿਲਕੁਲ, ਜੋੜਨਾ।
ਤਜਰਬਾ।
ਸਾਨੂੰ ਦੁਕਾਨਦਾਰੀ ਵੀ ਸਿਖਾਓ ਨਾ, ਮਰੀਜ਼ ਨਹੀਂ ਇੰਨਾ ਟਿਕਦਾ।
ਉਹਦੇ ਵਾਸਤੇ ਪੜ੍ਹਨਾ ਸਾਰਾ ਕੁਝ ਦੇਣਾ ਪਵੇਗਾ।
ਨਹੀਂ, ਨਹੀਂ ਉਸਤਾਦ ਜੀ।
ਨਹੀਂ।
ਮਿਹਨਤ ਬੜੀ।
ਇੱਥੋਂ ਹੀ, ਇੱਥੋਂ ਕਰਕੇ ਜਾਣਗੇ ਨਾ। ਘਰ ਜਾ ਕੇ ਜਿਹੜਾ ਮਿਹਨਤ ਨਾ ਕਰੇ, ਉਹ ਫਿਰ ਬਈ ਉਹਦਾ ਆਪਣਾ ਕਸੂਰ ਹੈ। ਅਸੀਂ ਅਗਰ ਆਪਣੇ ਹੱਕ ਅਦਾ ਕਰਨ 'ਚ ਕਸਰ ਛੱਡਨੇ ਆ ਤੇ ਸਾਰੇ ਮੁਜਰਮ ਹੈ ਭਾਈ।
ਉਹ ਕਹਿੰਦੇ ਨੇ ਇੱਕ ਮਰੀਜ਼ 7 ਮਹੀਨੇ ਦੇਖਣ ਜਾਂਦਾ ਰਿਹਾ ਸਿਰਫ ਇੱਕ ਮਰੀਜ਼।
ਸਾਡੇ ਤੇ ਸਵਾਲ ਕਰੋ। ਇੱਕ ਉਸਤਾਦ ਨੂੰ, ਉਸਤਾਦ ਨੂੰ ਪੁੱਛਣਾ ਵੀ ਨਾਲ ਹਜੇ।
ਜੀ, ਬਿਲਕੁਲ ਜੀ।
ਉਹ ਅਸੀਂ ਵੀ ਇੰਜ
7 ਸਾਲ ਨਹੀਂ, 15 ਸਾਲ ਇੱਕ ਮਰੀਜ਼ ਨੂੰ ਵੇਂਹਦੇ ਨੇ, ਮੁਜ਼ੱਫਰ ਸਾਹਿਬ ਨੂੰ।
ਇਹ ਵੀ ਵੇਂਹਦੇ।
ਵੇਖ ਲਓ, ਹਾਲੇ ਵੀ ਵੇਂਹਦੇ ਜੇ।
ਉਹ ਇੱਕ ਉਹਨੂੰ ਗਲਤੀ ਨਾਲ ਇੱਕ ਵਾਰੀ ਇਹ ਤੇ ਇੰਜ ਕਰਕੇ ਚੈੱਕ ਕਰਦੇ ਹਨ ਤੇ ਮੇਰੇ ਕੋਲ ਗਲਤੀ ਨਾਲ ਇੰਜ ਹੋ ਗਿਆ।
ਹਾਂ।
ਉਹ ਮਹੀਨਾ ਜਿਹੜਾ ਨਾ ਉਹ ਬਿਮਾਰ ਰਿਹਾ ਇਸ ਵਜ੍ਹਾ ਤੋਂ।
ਪਤਾ ਹੀ ਨਹੀਂ।
ਮੇਰੇ ਇਸ ਤਰ੍ਹਾਂ ਵੀ ਪਤਾ ਹੀ ਨਹੀਂ ਸੀ ਹੈ। ਉਸਤਾਦਾਂ ਦਾ ਮਰੀਜ਼ ਸੀ। ਉਹ ਹੱਥ ਲਾਇਆ, ਉਹ ਵਰਮ ਸੀ, ਉਹ ਦੁਖ ਗਿਆ। ਉਹ ਦੁਖਿਆ ਤੇ ਉਹ ਅੰਦਰ ਵਰਮ ਸੀ।
ਜਿਗਰ ਦੇ ਉੱਤੇ ਸਿਸਟ ਸੀ ਬੜੀ ਵੱਡੀ।
ਔਰ ਫਿਰ ਇਹ ਕਿ ਉਹ ਤੇ ਕੋਈ 3 ਹਫ਼ਤੇ ਉਹ ਸ਼ਿਕਵਾ ਕਰਦਾ ਰਿਹਾ ਕਿ ਮੈਨੂੰ ਹਕੀਮ ਸਾਹਿਬ ਹੋਰਾਂ ਨੇ ਜਿਹੜਾ ਨਾ ਲੇਕਿਨ ਇਹ ਇੱਕ ਕੋਈ ਗਲਤੀ ਤੋਂ ਤਜਰਬਾ ਹਾਸਲ ਹੁੰਦਾ ਨਾ, ਤਜਰਬਾ ਹਾਸਲ ਹੋ ਗਿਆ ਵੀ ਇਸ ਤਰ੍ਹਾਂ ਜਿਹੜਾ ਨਾ ਐਸੇ ਮਰੀਜ਼ ਨੂੰ ਚੈੱਕ ਨਹੀਂ ਕਰਨਾ।
ਹੱਥ ਲਾਇਆ ਸੀ। ਠੀਕ ਹੈ। ਅੱਛਾ, ਕੀ ਕਹਿੰਦੇ ਨੇ, ਆਪਸ ਚ ਪਹਿਲੇ ਤਤਬੀਕ ਦਿਓ, ਪਹਿਲਾਂ ਕਾਇਦਾ ਕੁੱਲੀਆ ਜੋੜੋ ਕਿ ਕਿਆ ਤੁਸੀਂ ਜਿਹੜੀ ਨਬਜ਼ ਹੈ, ਕਿਆ ਵਾਕਈ ਉਹ ਹੈ ਵੀ ਹੈ ਜਾਂ ਨਹੀਂ ਹੈ।
ਪੂਰੀ ਹੈ ਕਿ ਨਹੀਂ?
ਠੀਕ ਹੈ, ਮਰੀਜ਼ ਟਿਕੇਗਾ ਫਿਰ ਇਨਸ਼ਾਅੱਲਾ। ਇੰਜ ਨਹੀਂ ਹੁੰਦਾ ਜੀ। ਅੱਗੇ।
یعنی اعصاب ہیں تو ان میں تیزی سے رطوبات پیدا ہو جائیں، اگر عضلات ہوں تو ان میں تیزی سے دوران خون تیز بلکہ بخار پیدا ہو جائے، اور اگر غدد میں تیزی ہو تو جسم میں حرارت اور صفرا کی زیادتی ہو جائے۔
ਠੀਕ ਹੈ। ਅਗਲੇ ਲਫ਼ਜ਼ ਇੰਤਹਾਈ ਕੀਮਤੀ ਨੇ। ਮੈਂ ਜਾਚ ਦੱਸਣਾ, ਅੱਲਾ ਦੀ ਰਹਿਮਤ ਨਾਲ ਮੈਂ ਇਹਨਾਂ ਨੂੰ ਇਹਦੇ ਮੁਤਾਬਕ ਇਲਾਜ ਕਰਨਾ।
اور مفرد عضو تحریک سے لے کر مسہل تک۔
ਤਹਿਰੀਕ ਸੇ ਲੈ ਕੇ ਮੁਸਹਲ ਤੱਕ
کا کام کرنا شروع کر دے۔
ਇਧਰ ਮੇਰੇ ਵੱਲ ਫੇਰ ਗੌਰ ਕਰੋ।
ਅੱਲਾਹੁ ਅਕਬਰ।
ਇਹ ਸ਼ਦੀਦ ਮੁਹੱਰਕ ਦਵਾਈ, ਇੱਥੇ ਸੋਜ਼ਸ਼ ਵਾਲੀ ਦਵਾਈ, ਤੇ ਇੱਥੇ ਮੁਸਹਲ ਦੀ ਦਵਾਈ।
ਬਿਲਕੁਲ।
ਕਿੱਥੋਂ ਤੱਕ ਖੜਨਾ ਮਰੀਜ਼ ਨੂੰ? ਲਿਖ ਕੇ ਦਿੰਦੇ ਆ, ਕੋਈ ਮਸਲਾ ਨਹੀਂ। ਹੈਲੋ, ਸ਼ਦੀਦ ਮੁਹੱਰਕ, ਜਿੱਥੇ ਕਵੀ ਨਬਜ਼ ਆ ਜਾਂਦੀ ਨਾ, ਉੱਥੇ ਮੁਲੱਯਨ ਦਵਾਈ ਦੇਈ ਦੀ ਆ। ਵੇਖੋ, ਅਗਰ ਕਰੂਰਾ, ਅਗਰ ایس قوی دے وچ کی دیکھنا ہے؟ اگر پیشاب کی کمی تو ملین دوائی، قبض ہو تو
مسہل دوائی۔
مسہل دوائی، یاد رکھنا ہے۔
چھوٹے پیشاب دی کمی ہووے تے دوائی ملین۔ تے جے پخانے دی کمی
دین لگے نا، سوزش ہی ہے نا یار۔
مسہل۔
اوہ سوزش والی دوائی دے دیں۔ یعنی صابر صاحب نے تن نسخے جیہڑے دتے نا، اوہناں تناں نسخیاں 'ਚ گندھک پائی ہے، کاہدے لئی؟ ملین کرن واسطے۔ نہیں سمجھ آئی گل؟ تو ملین دوائی دے رہے ہیں بھائی، مسہل دوائی دے رہے ہیں، ٹھیک ہے۔ شدید قبض ہے، مسہل دے لو، عارضی ملین ہے تو تھوڑی قبض ہے تو پیشاب دی مقدار دی کمی ہے، نال قبض ہے تھوڑی بہت، اوہنوں ملین دوائی۔ اک ਦਵਾਈ ਦੇਣ ਦੀ ਆਦਤ ਪਾਓ ਆਪਣੇ ਆਪ ਨੂੰ। ਕੀ ਆਖਿਆ?
اک سنگل۔
ਕੱਲੀ ਦਵਾਈ ਦੇਣ ਦੀ ਕੋਸ਼ਿਸ਼ ਕਰੋ, ਚਾਰ ਚਾਰ ਦਵਾਈਆਂ ਰਲਾ ਕੇ ਦਵਾਈ ਨਾ ਦਿਓ ਮਰੀਜ਼ ਨੂੰ। ਕਾਮਯਾਬੀ ਅੱਲਾ ਦੀ ਰਹਿਮਤ ਨਾਲ ਮਿਲੇਗੀ, ਇਸ ਤਰ੍ਹਾਂ ਨਹੀਂ ਹੁੰਦਾ ਕਿ ਨਾ ਮਿਲੇ, ਇਹ ਨਹੀਂ ਮੁਮਕਿਨ ਹੈ। ਠੀਕ ਹੈ ਜੀ।
ਜੀ ਸ਼ੇਖ ਸਾਹਿਬ, ਅੱਗੇ।
ਮੁਸਹਲ ਤੱਕ।
مسہل تک کام کرنا شروع کر دے۔
ہاں جی۔
جب کوئی مفرد عضو اپنے افعال درست کر لے گا تو یقیناً اس کا اثر دیگر مفرد اعضاء پر پڑے گا۔
ਕਿਹੜੇ ਕਿਹੜੇ? ਜਿਹੜੇ ਤਹਿਰੀਕ ਤੇ ਜਿਹੜੇ ਤਸਕੀਨ ਤੇ ਤਹਿਲੀਲ ਚ ਨੇ, ਉਹਨਾਂ ਦੇ ਉੱਤੇ ਵੀ ਉਹਦਾ ਅਸਰ ਪਵੇਗਾ। ਠੀਕ ਹੈ ਜੀ, ਗੌਰ ਕਰੋ।
ਮਤਲਬ ਅਸੀਂ ਅਗਰ ਤਹਿਰੀਕ ਦਾ ਇਲਾਜ ਕਰ ਰਹੇ ਹਾਂ ਤਾਂ ਸੋਜ਼ਸ਼ ਵਰਮ ਦਾ ਇਲਾਜ ਨਾਲ ਨਾਲ ਹੋ ਰਿਹਾ ਹੈ।
100%।
ਦੂਸਰੇ ਉਜ਼ਵ ਦਾ ਲਾਜ਼ਮੀ ਇਲਾਜ ਆਲਰੇਡੀ ਹੋ ਰਿਹਾ ਹੋਵੇਗਾ। ਕਿਉਂ ਮਰੀਜ਼ ਆ ਕੇ ਦੱਸਦਾ ਕਿ ਜਿਹੜੀ ਅਸੀਂ ਅਲਾਮਤ ਉਹਨੂੰ ਨਹੀਂ ਦੱਸੀ, ਉਹ ਆਂਹਦਾ ਮੈਨੂੰ ਉਹਦਾ ਵੀ ਆਰਾਮ ਆ ਗਿਆ।
ਉਹਦਾ ਵੀ ਆਰਾਮ ਆ ਗਿਆ।
ਇਹ ਚੀਜ਼ ਹੈ, ਜਦੋਂ ਅਜ਼ਾ ਆਪਣਾ ਮੁਫਰਦ ਉਜ਼ਵ ਜਿਹੜੇ ਨੇ, muscular tissue, nervous tissue, epithelial tissue, ਜਦੋਂ ਆਪਣਾ ਸਹੀ ਵਰਕ ਕਰਨਾ ਸ਼ੁਰੂ ਕਰ ਦਿੰਦੇ ਤੇ ਉਹਦੇ ਜਿਹੜੇ ਦੂਸਰੇ ਅਜ਼ਾ ਨੇ, ਅਗਰ ਦਿਲ ਦੇ ਪਰਦੇ ਦੇ ਉੱਤੇ ਕੋਈ ਸੋਜ਼ਸ਼ ਵਰਮ ਹੈ ਸੀ, ਉਹਨੂੰ ਦਰਦ, ਚੁਭਨ, ਜਲਨ ਹੈ ਰਹੀ ਸੀ, ਤੇ ਉਹਦੀ ਉਹ ਵੀ ਠੀਕ ਹੋ ਜਾਂਦੀ, ਭਾਵੇਂ ਉਹਨੇ ਸਾਨੂੰ ਨਹੀਂ ਦੱਸੀ। ਹਾਂ। ਲੇਕਿਨ ਦਵਾਈ ਅਗਰ ਸਹੀ ਲੱਗ ਗਈ ਤੇ ਫਿਰ ਉਹਦੀ ਉਹ ਛੁਪੀ ਹੋਈ ਮਰਜ਼ ਜਿਹੜੀ ਉਹ ਵੀ ਠੀਕ ਹੋ ਜਾਂਦੀ, to the point ਜਦੋਂ ਦਵਾਈ ਲੱਗ ਜਾਏ।
اور اگر تحریک اپنے پورے کام انجام دے رہی ہو تو جہاں پر تسکین ہے، اس کو تیز کر کے اس میں انتہائی تحریک پیدا کر دیں۔
ਪਹਿਲੇ ਜਿਹੜੀ ਤਹਿਰੀਕ ਨਾਮੁਕੰਮਲ ਹੈ, ਪਹਿਲੇ ਉਹਨੂੰ ਮੁਕੰਮਲ ਕਰ ਲੇਂ, ਫੇਰ ਅੱਗੇ ਕਰੇਂ।
ਜੀ ਜੀ।
ਇਹ ਵੀ ਗੱਲ ਸਹੀ।
ਮੁਕੰਮਲ ਕਰ ਦੇਣੇ ਨਾ।
ਅਲਾਮਤਾਂ ਵੀ ਤੇ ਦੱਸੀਆਂ ਨਾ ਉਸਤਾਦਾਂ ਨੇ।
ਕਰ ਲੈਣ ਦਾ ਮਤਲਬ ਇਹ
ਤੁਹਾਨੂੰ ਉਸਤਾਦਾਂ ਨੇ ਦੱਸੀਆਂ ਨੇ ਕਿ ਅਗਰ ਅਜ਼ਲਾਤੀ ਤਹਿਰੀਕ ਪੂਰੀ ਹੋ ਗਈ ਹੈ ਤੇ ਫਿਰ ਕੀ ਅਲਾਮਤ ਆਵੇਗੀ?
ਬੁਖਾਰ ਆ ਜਾਏਗਾ।
ਫਿਰ ਬੁਖਾਰ ਹੋ ਜਾਏਗਾ। ਅਗਰ ਗੁੱਦੀ ਤਹਿਰੀਕ ਪੂਰੀ ਹੋ ਗਈ ਹੈ ਤੇ ਫਿਰ ਅਲਾਮਤ ਕੀ ਆਵੇਗੀ?
ਜਲਨ, ਵੱਟ ਮਰੋੜ।
ਫਿਰ ਵੱਟ ਮਰੋੜ ਸ਼ੁਰੂ ਹੋ ਜਾਏਗਾ। ਤੇ ਜੇ ਅਸਾਬੀ ਤਹਿਰੀਕ ਅਗਰ ਹੈ ਤੇ ਉਹ ਪੂਰੀ ਹੋ ਗਈ ਤੇ ਫਿਰ ਕੀ ਹੋਵੇਗਾ?
ਕੈ ਆਏਗੀ?
ਕੈ ਤੱਕ ਨੌਬਤ ਆ ਜਾਏਗੀ।
ਇਸਹਾਲ ਆ ਜਾਏਗੀ।
ਜੀ, ਇਸਹਾਲ ਔਰ ਕੈ, ਲੇਕਿਨ ਕੈ ਜ਼ਿਆਦਾ ਜਿਹੜੀ ਨਾ ਉਹ ਕਰੀਬ ਕਰੀਬ ਹੈ ਕੋਸ ਉਹ ਪੁਰ ਰਤੂਬਤਾਂ ਫੁੱਲ ਹੋ ਚੁੱਕੀ ਹੁੰਦੀਆਂ ਨੇ। ਇਹਦੇ ਵਿੱਚ ਜਦੋਂ ਰਤੂਬਾਤ ਦੀ ਜ਼ਿਆਦਤੀ ਹੋ ਜਾਂਦੀ ਤੇ ਫਿਰ ਤਬੀਅਤ ਉਹਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਦੀ ਹੈ।
ਬਾਹਰ ਕੱਢੇ।
ਜਿਸ ਵੇਲੇ ਉਹ ਨਿਕਲ ਗਈ, ਫਿਰ ਤਾਂ ਅਸਾਬੀ ਅਜ਼ਲਾਤੀ ਵਾਲੇ ਪਾਸੇ ਟੁਰ ਗਿਆ ਨਾ। ਰਤੂਬਤਾਂ ਜਮ੍ਹਾਂ ਨਹੀਂ, ਫਿਰ ਤਾਂ ਰਤੂਬਤਾਂ ਆਪਣੇ ਆਪ ਨਿਕਲਣੀਆਂ, ਖਾਰਜ ਹੋਣੀ ਸ਼ੁਰੂ ਹੋ ਗਈ।
ਮੁਕੰਮਲ ਹੋ ਜਾਏਗਾ, ਫਿਰ ਅਸੀਂ
ਫਿਰ ਮਸ਼ੀਨੀ ਵਾਲੇ ਚਲਾ ਜਾਏਗਾ।
ਠੀਕ ਹੈ ਸ਼ੇਖ ਸਾਹਿਬ, ਦਲਾਇਲ ਮਿਲਿਆ ਜੀ ਕੁਛ?
ਜੀ ਜੀ।
ਹੈਂ, ਚਲੋ।
ਮਾਸ਼ਾਅੱਲਾ ਉਸਤਾਦ ਜੀ, ਕਮਾਲ ਹੈ।
ਅੱਛਾ, ਫਿਰ ਇਹ ਦੋ ਪੜ੍ਹ ਲੈ ਯਾਰ, ਇਹ ਬੜੇ ਕੀਮਤੀ ਲਫ਼ਜ਼ ਨੇ ਯਾਰ, ਬੜੇ ਕੀਮਤੀ ਲਫ਼ਜ਼ ਨੇ ਜਿਨ੍ਹਾਂ ਦੀ ਜ਼ਰੂਰਤ ਹੈ।
ਅਗਲੇ ਦੋ ਲਫ਼ਜ਼ ਪੜ੍ਹ ਲੈਣ।
अगर तहरीक अपने पूरे काम अंजाम दे रही हो तो जहाँ पर तस्कीन है इसको तेज़ करके इसमें इंतहाई तहरीक पैदा कर दें ताकि वो अपने पूरे अफ़आल अंजाम दे सकें। इसी तरह दौरान खून, हरारत और रूह रतूबत, दौरान खून, हरारत, रूह और रतूबत तमाम जिस्म में खसूसन ज़रूरत के मुकाम पर दौड़ने और पहुंचने लग जाएं।
ਇਹ ਉਹਦੇ ਕਾਇਦੇ ਕੁਲੀਆ, ਇਹ ਕੁਲੀਆਤ ਜੇ ਬੜਾ ਜ਼ਬਰਦਸਤ ਯਾਦ ਰੱਖਣਾ। ਰੂਹ ਤੋਂ ਮੁਰਾਦ ਭਾਈ ਅਸਲ ਦੇ ਵਿੱਚ ਜਿਹੜਾ ਉਜ਼ਵ ਦੇ ਕੋਲ ਪਹੁੰਚਣੇ ਵਾਲਾ ਖੂਨ ਹੈ, ਉਹੀ ਰੂਹ ਹੈ ਨਾ। ਜਿਹੜੇ ਤੁਹਾਡੇ ਸੈੱਲ ਨੇ ਨਾ, ਜਦੋਂ ਉਹਨਾਂ ਨੇ ਆਜ਼ਾ ਤੱਕ ਪਹੁੰਚਣਾ ਤੇ ਭਾਈ ਉਹਦਾ ਸਭ ਤੋਂ ਬਿਹਤਰੀਨ ਜਿਹੜੀ ਨਿਸ਼ਾਨੀ ਹੈ ਕਿ ਉਜ਼ਵ ਜ਼ਿੰਦਾ ਹੋ ਜਾਏਗਾ, ਆਪਣਾ ਕੰਮ ਕਰਨਾ ਸ਼ੁਰੂ ਕਰ ਦੇਗਾ, ਤਸਕੀਨ ਤੋਂ ਤਹਿਰੀਕ ਦੀ ਤਰਫ ਆ ਜਾਏਗਾ। ਠੀਕ ਹੈ, ਇਹ ਉਹਦੇ ਕੋਲ ਰੂਹ ਪਹੁੰਚਣ ਦਾ ਜਿਹੜੇ ਸੈੱਲ ਅਸਲੀ ਜਿਹੜੀ ਖੁਰਾਕ ਉਹਦੀ ਨੂੰ ਮਿਲੇਗੀ ਤੇ ਜਿੰਨੇ ਸਿਲੰਡਰ ਦੇ ਜਿਹੜੇ ਸੈੱਲ ਨੇ, ਉਹ ਆਕਸੀਜਨ ਦੇ ਸਿਲੰਡਰ ਨੇ।
ਬੇਦਾਰ ਹੋ ਜਾਏਗਾ ਨਾ।
ਠੀਕ ਹੈ, ਅੱਗੇ।
इसी तरह एक तरफ नया खून और कीमियावी अज्जा बनने शुरू हो जाएंगे तो दूसरी तरफ मुफरद आज़ा के नए खुलियात बनना शुरू हो जाएंगे।
ਯਾਰ, ਇਹਦੇ ਵਿੱਚ ਰੱਖ ਹਾਂਜੀ।
लेकिन फिर भी जल्दी सेहत का तसव्वुर ना करें, क्योंकि खुलियात की बनावट और पैदाइश और ज़िंदगी में अच्छा खासा वक्त लग जाता है। बहरहाल मुस्तकिल मिजाजी में यकीनन आराम आ जाता है।
ਇਲਾਜ ਮੁਆਲਜਾ-
ਇਹ ਤੋਂ ਸਾਬਤ ਹੋਇਆ ਕਿ ਹਰ ਖੁਲੀਆ ਜਿਹੜਾ ਹੈ ਉਹ ਪੈਦਾ ਕੀਤਾ ਜਾ ਸਕਦਾ ਹੈ।
ਉਹਦਾ ਕੁਲੀਆ ਉਹਦਾ ਕਾਇਦਾ ਕੁਲੀਆ ਹੈ ਜੇ।
ਇਸ ਕੁਲੀਏ ਦੇ
ਯਾਨੀ ਮੁਰਦਾ ਸੈੱਲ ਨੂੰ ਜ਼ਿੰਦਾ ਕੀਤਾ ਜਾ ਸਕਦਾ ਹੈ।
ਜ਼ਿੰਦਾ ਕੀਤਾ ਜਾ।
ਅਸੀਂ ਇਸ ਤਰ੍ਹਾਂ ਕਰਨੇ।
ਇਹ ਦਰਅਸਲ ਇਹ ਤੇ ਸਾਰੇ ਇਲਾਜ ਮੁਆਲਜੇ ਦੀ ਗੱਲ ਹੋ ਰਹੀ, ਲੇਕਿਨ ਇਹਦਾ ਪਿੱਛੇ ਜਿਹੜਾ ਨਾ, ਜਿਸ ਵੇਲੇ ਕੱਜੀ ਹੋ ਜਾਂਦੀ ਹੈ ਤੇ ਇੱਕ ਸਾਈਡ ਦੇ ਜਿਹੜੇ ਟਿਸ਼ੂ ਨੇ ਨਾ, ਉਹ ਬਿਲਕੁਲ ਮੁਰਦਾ ਹੋ ਜਾਂਦੇ ਨੇ, ਉਹ ਡੈੱਡ ਹੋ ਜਾਂਦੇ ਨੇ, ਤਾਂ ਕੱਜੀ ਪੈਦਾ ਹੁੰਦੀ ਹੈ। ਕੱਜੀ ਬੋਲਣੇ ਵਿੱਚ ਤੇ ਛੋਟਾ ਜਿਹਾ ਲਫ਼ਜ਼ ਹੈ, ਲੇਕਿਨ ਕੱਜੀ ਨੂੰ ਸਾਬਰ ਸਾਹਿਬ ਨੇ ਮੁਸ਼ਕਲ ਤਰੀਨ, ਲਾ ਇਲਾਜ ਨਹੀਂ ਲਿਖਿਆ, ਲੇਕਿਨ ਮੁਸ਼ਕਲ ਤਰੀਨ ਇਲਾਜ ਲਿਖਿਆ ਇਹਨੂੰ, ਕਿਉਂਕਿ ਇੱਕ ਸਾਈਡ ਦੇ ਉਹਦੇ ਜਿਹੜੇ ਸੈੱਲ ਨੇ ਨਾ, ਉਹ ਡੈੱਡ ਹੋ ਚੁੱਕੇ ਹੁੰਦੇ ਨੇ ਔਰ ਸੈੱਲ ਨੂੰ ਜ਼ਿੰਦਾ ਕਰਨੇ ਵਾਸਤੇ ਸਭ ਤੋਂ ਪਹਿਲੇ ਉਹ ਤੁਸੀਂ ਤਹਿਰੀਕ ਜਿਹੜੀ ਨਾ, ਉਹਨੂੰ ਤਸ਼ਖੀਸ ਕਰਨਾ ਪਵੇ ਤਾਂ ਤੁਹਾਨੂੰ ਢੂੰਡਣੀ ਪਵੇਗੀ ਕਿ ਕਿਹੜੇ ਪੁਰਜ਼ੇ ਵਿੱਚ, ਅਸਾਬ ਵਿੱਚ, ਗਦਦ ਵਿੱਚ ਜਾਂ ਉਜ਼ਲਾਤ ਵਿੱਚ ਕਿੱਥੇ ਤਸਕੀਨ ਹੈ, ਕਿੱਥੇ ਤਹਿਰੀਕ ਹੈ। ਪਹਿਲੇ ਤਹਿਰੀਕ ਢੂੰਡੋ। ਤਹਿਰੀਕ ਢੂੰਡ ਕੇ ਅਗਰ ਉਹ ਪੂਰਾ ਕੰਮ ਕਰ ਰਹੀ ਹੈ, ਪੂਰੇ ਕੰਮ ਕਰਨੇ ਦੀਆਂ ਨਿਸ਼ਾਨੀਆਂ, ਤਰੇ ਨਿਸ਼ਾਨੀਆਂ ਤੁਸੀਂ ਦੱਸੀਆਂ ਨੇ, ਜ਼ਿਹਨ ਨਸ਼ੀਨ ਹੋਣੇ, ਉਜ਼ਲਾਤ ਦੀਆਂ, ਗਦਦ ਦੀਆਂ, ਅਸਾਬ ਦੀਆਂ। ਅਗਰ ਉਹ ਪੂਰਾ ਕੰਮ ਨਹੀਂ ਵੀ ਕਰਦੀ ਤੇ ਉਹਨੂੰ ਪੂਰਾ ਕਰਵਾਓ। ਅਗਰ ਪੂਰਾ ਕਰ ਰਹੀ ਹੈ ਤੇ ਉਹਨੂੰ ਇੰਤਹਾ ਤੱਕ ਲੈ ਜਾਓ। ਜਿਸ ਵੇਲੇ ਉਹ ਆਪਣਾ, ਅਗਰ ਬੁਖਾਰ ਆ ਗਿਆ ਉਜ਼ਲਾਤੀ ਹੈ, ਅਗਰ ਵੱਟ ਮਰੋੜ ਆ ਗਿਆ ਗੁੱਦੀ ਹੈ, ਅਗਰ ਕੈ ਇਸਹਾਲ ਆ ਗਏ ਤੇ ਅਸਾਬੀ ਪੂਰੀ ਹੋ ਗਈ ਹੈ, ਤੇ ਫਿਰ ਇੱਥੋਂ ਚੁੱਕ ਕੇ ਤੁਸੀਂ ਅਗਲੇ ਵਿੱਚ ਲੈ ਜਾਓ। ਜਦੋਂ ਤੁਸੀਂ ਅਗਲੇ ਵਿੱਚ ਲੈ ਕੇ ਜਾਓਗੇ ਤੇ ਕੁਦਰਤੀ ਫਿਤਰਤੀ ਤੌਰ ਤੇ ਉਹਦੀ ਪੈਦਾਇਸ਼ ਹੋਣੀ ਸ਼ੁਰੂ ਹੋਣੀ, ਉਹ ਸ਼ੁਰੂ ਹੋ ਜਾਏਗੀ।
ਸੈੱਲ ਨਵੇਂ ਪੈਦਾ।
ਸੈੱਲ ਨਵੇਂ ਬਣਨੇ ਸ਼ੁਰੂ ਹੋ ਜਾਣ।
ਇੱਕ ਵਕਤ ਦਰਕਾਰ ਹੈ।
ਮਾਸ਼ਾਅੱਲਾ।
ਇੱਕ ਵਕਤ ਦਰਕਾਰ ਹੈ, ਠੀਕ ਹੈ।
ਇਹ ਇੰਜ ਝੱਟ ਮੰਗਣੀ ਹੈ, ਤਿਲਾ ਬਾਦਸ਼ਾਹ ਲਾਣੇ ਨਾਲ ਉਸੇ ਵੇਲੇ ਨਹੀਂ ਠੀਕ ਹੁੰਦਾ। ਇਹ ਬਕਵਾਸ ਨਹੀਂ। ਇਹ ਸਭ ਮਤਲਬ ਫੇਸਬੁੱਕੀ ਗੱਲਾਂ ਜਿੰਨੀਆਂ, ਸਭ ਝੂਠ ਇਕੱਠਾ ਹੋਇਆ ਹੈ।
ਫਰਾਡ।
ਟੋਟਲ।
ਅੱਛਾ ਜੀ।
ਬਾਦਸ਼ਾਹ ਤੇ ਤਿਲਾ ਮਲੰਗ ਤੇ ਤਿਲਾ ਫਲਾਣਾ, ਤਿਲਾ ਕੋਬਰਾ।
ਅੱਛਾ ਜੀ। ਅੱਛਾ ਜੀ, ਸ਼ੋਏਬ ਸਾਹਿਬ, ਅੱਗੇ ਆਪਣੇ ਮੌਜ਼ੂ ਤੇ ਆ ਜਾਓ।
ਮਤਲਬ ਕਿ ਗੁੱਦੀ ਮਰੀਜ਼ ਦਾ ਇਲਾਜ ਕਰਦੇ ਆਂਦਾ ਮਰੋੜ ਪੈਣੇ ਸ਼ੁਰੂ ਹੋ ਗਏ ਤੇ ਇਲਾਜ ਠੀਕ ਹੋ ਰਿਹਾ।
ਬਿਲਕੁਲ।
ਜੀ।
ਅਗਰ ਉਹ ਅਜ਼ਲਾਤ ਵਾਲਾ ਉਹਨੂੰ
ਅੱਛਾ, ਕਿਸੇ ਸਾਥੀ ਨੂੰ ਕੋਈ ਗੱਲ ਦੀ ਸਮਝ ਨਹੀਂ ਲੱਗੀ।
ਉਹ ਵੀ ਮਤਲਬ ਕਿ ਠੀਕ ਹੋ ਰਿਹਾ।
ਉਹ ਠੀਕ ਹੋ ਗਿਆ, ਉੱਥੇ ਤੱਕ ਆ ਗਿਆ।
ਕੋਈ ਬੰਦਾ ਆਪਣੇ ਸਵਾਲਾਤ ਕਰੇ।
ਹੋ ਰਹੀ ਹੈ ਨਾ।
ਕਿਸੇ ਬੰਦੇ ਨੂੰ ਕੋਈ ਗੱਲ ਦੀ ਸਮਝ ਨਹੀਂ ਲੱਗੀ, ਪੁੱਛ ਲਓ।
ਤੁਸੀਂ ਕਿਹਾ ਕਿ ਕਿਸੇ ਤੋਂ ਤੁਸੀਂ ਦਵਾਈ ਦਿੱਤੀ ਔਰ ਕਹਿੰਦੇ ਤੁਹਾਡੀ ਦਵਾਈ ਖਾਣ ਨਾਲ ਮੇਰੀ ਤਬੀਅਤ ਖਰਾਬ ਹੋ ਜਾਂਦੀ ਹੈ।
ਮਾਸ਼ਾਅੱਲਾ, ਜ਼ਬਰਦਸਤ।
ਤੇ ਅਸੀਂ ਉਹਦਾ ਫਿਰ ਕੀ ਹੱਲ ਕੀ ਕਰੀਏ?
ਆਪਣੀ ਤਸ਼ਖੀਸ ਦਰੁਸਤ ਕਰਾਂਗੇ।
ਆਪਣੀ ਇੱਜ਼ਤ ਵੀ ਤਾਂ ਬਚਾਣੀ ਹੈ ਨਾ।
ਆਪਣਾ ਜੀ ਭਾਈ
ਮਰੀਜ਼ ਨੂੰ ਇਹ ਤਾਂ ਨਹੀਂ ਕਹਿਣਾ ਯਾਰ ਦਵਾਈ ਗਲਤ ਹੋ ਗਈ ਹੈ, ਵਾਪਸ ਕਰ ਦੇ।
ਮੇਰਾ ਆਣਾ ਇਹ ਤੇ ਹੋਣਾ ਹੀ ਸੀ ਨਾ।
ਇਹੀ ਪੈਦਾ ਕਰਨਾ ਸੀ।
ਇਹ ਤੇ ਉਹ ਸ਼ਾਹ ਸਾਹਿਬ ਵਾਲੀ ਮਿਸਾਲ ਯਾਦ ਆ ਗਈ। ਉਹਨਾਂ ਆਖਿਆ, ਉਹ ਮਰੀਜ਼ ਵੇਖਿਆ, ਉਹਨੂੰ ਆਖਿਆ, ਤੇਰੇ ਦਾਏਂ ਸਾਈਡ ਤੇ ਦਰਦ ਹੁੰਦੀ ਹੈ? ਉਹਨਾਂ ਆਖਿਆ, ਬਿਲਕੁਲ ਨਹੀਂ ਹੁੰਦੀ। ਅੱਛਾ ਅੱਛਾ, ਠੀਕ ਹੈ। ਉਹ ਤੇਰੇ ਯਾਰ ਆਪਣਾ ਕੰਧੇ 'ਚ ਦਰਦ ਹੁੰਦੀ ਹੈ? ਨਹੀਂ ਸ਼ਾਹ ਜੀ, ਮੈਨੂੰ ਇਹ ਵੀ ਨਹੀਂ ਲੱਗਦਾ। ਤੀਸਰੀ ਗੱਲ ਜਦੋਂ ਤਾਂ ਹੋਣੀ ਵੀ ਨਹੀਂ ਚਾਹੀਦੀ, ਉਹ ਪਾਸਾ ਹੀ ਪਲਟ ਗਿਆ। ਇਹ ਮੈਂ ਤੇਰੇ ਕੋਲ ਤਸਦੀਕ ਕਰਾ ਰਿਹਾ ਹਾਂ, ਤਿੰਨੇ ਗੱਲਾਂ ਤੈਨੂੰ ਨਹੀਂ ਹੋਣੀਆਂ ਚਾਹੀਦੀਆਂ। ਉਹ ਹਕੀਮ ਆਪਣੀ ਦਨਾਈ ਨਾਲ ਜਿਹੜਾ ਉਹ ਪਾਸਾ ਪਲਟ ਵੀ ਜਾਂਦਾ।
ਸਾਰਾ ਜਿਹੜਾ ਲੈਕਚਰ ਹੋਇਆ, ایہدے زمرے چ اک تھوڑا جیہا
کرو، گل کرو نا، گل کرو، میں تہانوں
ایہہ موسم جیہڑا چل رہیا، ایہدے وچ ایہہ شدید علامتاں پیدا ہوندیاں نیں۔
ਜੀ ਜੀ۔
میرے نال پچھلے ہفتے چ تکلیف رہی ہے، یعنی اچانک ہی ایہہ شروع ہو گیا۔ اس توں ਬਾਅਦ ਡਿਵੈਲਪ ਕਰਦਾ ایہہ زکام، نزلہ۔
کی شروع ہو گیا؟ اچھا، نزلہ زکام شروع ہو گیا۔
پانی طرح شروع ہو گیا۔
ٹھیک ہے۔
یعنی اعصاب تے اٹیک ہویا۔ چلدا چلدا ایہہ ਹੋਇਆ ਕਿ ਹਫ਼ਤੇ ਦੇ ਅੰਦਰ ਅੰਦਰ ਮੇਰਾ ਇਹ ਕੰਨ ਬੰਦ ਹੋ ਗਿਆ ਬਿਲਕੁਲ ਬੜੀ ਸ਼ਿੱਦਤ ਨਾਲ। ਪਿਛਲੇ ਸੋਮਵਾਰ ਨੂੰ ਇਹ ਪ੍ਰੋਬਲਮ ਹੈ।
ਉਲਟੀ ਸਾਈਡ ਆ।
ਹਾਂਜੀ, ਉਲਟੀ ਸਾਈਡ। ਮੈਂ ਉਹਦੇ ਵਿੱਚ ਪੰਜ ਉਜਾਈ ਦੇ ਦੋ ਕੈਪਸੂਲ ਖਾਏ।
ਪੰਜ?
ਉਜਾਈ।
ਉਹ ਦੋ ਕੈਪਸੂਲ।
ਸ਼ਰੀਫ ਪੰਜ
ਕਿਸ਼ਨੀਜ਼ ਨਹੀਂ, ਕਿਸ਼ਨੀਜ਼, ਕਾਲੀਆਂ ਮਿਰਚਾਂ ਤੇ।
ਜਲਦੀ ਆ ਉਹ ਪੰਜ ਉਜਾਈ।
ਜੀ ਜੀ।
ਉਹਦੇ ਦੋ ਕੈਪਸੂਲ ਖਾਏ। ਫਿਰ ਰਾਤ ਨੂੰ ਮੈਂ ਘਰ ਆਇਆ, ਸੁਬਹ ਉੱਠ ਕੇ ਮੈਂ ਕਾਲੀ ਮਿਰਚ, ਹਲਦੀ ਔਰ ਅਦਰਕ ਦਾ ਕਹਿਵਾ ਪੀਤਾ। ਦੋ ਤਿੰਨ ਡੰਗ ਪੀਤਾ ਤਾਂ ਮੇਰਾ ਕੰਨ ਬਿਲਕੁਲ ਕਲੀਅਰ ਹੋ ਗਿਆ, ਸਾਫ਼ ਹੋ ਗਿਆ।
ਮਾਸ਼ਾਅੱਲਾ।
ਹੁਣ ਇਹਦੇ ਤੇ ਥੋੜਾ ਜਿਹਾ ਰੋਸ਼ਨੀ ਪਾਓ, ਕਿਉਂਕਿ ਮੈਂ ਇਹ ਲੈਕਚਰ ਤੋਂ ਨਹੀਂ ਸੁਣਿਆ ਹੋਇਆ ਸੀ ਵੀ ਇਹ ਕਿਆ ਉਸ ਜ਼ੁਮਰੇ ਦੇ ਵਿੱਚ ਹੈ।
ਨਹੀਂ, ਤੁਸਾਂ ਅੱਛਾ ਕੀਤਾ ਨਾ ਕਿ ਉਹਦਾ ਇਲਾਜ ਆਪਣੇ ਮੁਕਾਮ ਤੇ ਜਿੱਥੇ ਸ਼ੁਰੂ ਕਰ ਦਿੱਤਾ।
ਤੁੱਕਾ ਲੱਗਾ, ਲੱਗ ਗਿਆ।
ਨਹੀਂ, ਇਹ ਤੁੱਕਾ ਨਹੀਂ।
ਜੀ, ਮੈਂ ਵੈਸੇ ਹੀ
ਉਹਨਾਂ ਨੇ ਸਹੀ ਤਰਤੀਬ ਦਿੱਤਾ ਆਪਣੇ।
ਬੰਦ ਨੇ ਲੈਕਚਰ ਦਾ ਮੈਨੂੰ ਨਹੀਂ ਪਤਾ, ਉਂਝ ਹੀ ਮੈਂ ਕੀਤਾ।
ਹਾਂ। ਹਾਂਜੀ, ਕਵੀ ਨਬਜ਼ ਕਦੋਂ ਹੁੰਦੀ ਹੈ? ਸੋਜ਼ਸ਼ ਹੁੰਦੀ ਜਦੋਂ ਸੋਜ਼ਸ਼ ਆਂਦੀ। ਤੇ ਜੇ ਕੁਵਤ ਖਤਮ ਹੋ ਜਾਏ ਤੇ ਫਿਰ? ਫਿਰ ਵਰਮ। ਫਿਰ ਦਵਾਈ ਕੀ ਦੇਈ ਦੀ ਹੈ? ਫਿਰ ਮੁਸਲ ਨਾਲ ਇਲਾਜ ਤੇ ਕਰੀਦਾ। ਫਿਰ ਮੁਸਲ ਨਾਲ, ਕੱਲੇ ਨਾਲ ਮੁਹੱਲਲ ਔਰਾਮ ਦਵਾਈ ਦੇਈ ਦੀ। ਕੀ ਦੇਈ ਦੀ ਹੈ? ਮੁਹੱਲਲ ਔਰਾਮ ਦਵਾਈ।
ਜਦੋਂ ਲਈਏ।
ਮੁਹੱਲਲ ਔਰਾਮ ਕਿਉਂ? ਸਾਬਰ ਸਾਹਿਬ ਨੇ ਫਰਮਾਇਆ ਕਿ ਹਰ ਮੁਸਲ ਮੁਹੱਲਲ ਔਰਾਮ ਹੈ।
ਤਾਰਕ ਸਾਹਿਬ, ਕੋਈ ਸਮਝ ਆਈ ਜੇ? ਸਮਝਾ ਹਾਂ ਭਲਾ ਕੀ ਆਈ ਭਲਾ। ਸਹੀ ਦੱਸੀਂ ਜ਼ਰਾ ਥੋੜਾ ਜਿਹਾ ਚੁੱਕ ਕੇ।
ਜੀ, ਇੱਕ ਮਿੰਟ ਮੈਂ
بسم اللہ الرحمن الرحیم۔
ਔਰ ਜਿਹੜੀ ਕੋਈ ਸਮਝ ਨਹੀਂ ਨਾ ਆਈ ਬਈ, ਉਹ ਇੱਕ ਦੱਸਣੀ ਜੀ।
ਖਵਾਜਾ ਜੀ, ਜਦੋਂ ਮਰੀਜ਼ ਦੀ ਨਬਜ਼ ਤੇ ਹੱਥ ਰੱਖਨੇ ਆਂ।
ਜੀ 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 ਜੀ, ਮੈਂ ਸੁਣਨਾ, ਤੁਹਾਡੀ ਗੱਲ ਸੁਣਨਾ ਜੀ।
ਮਰੀਜ਼ ਦੀ ਨਬਜ਼ ਤੇ ਹੱਥ ਰੱਖਨੇ ਆਂ ਤੇ ਸਮਝ ਨਹੀਂ ਆਉਂਦੀ ਕਿ ਦਵਾਈ ਦਾ ਕਿਹੜਾ ਦਰਜਾ ਦੇਣਾ ਹੈ। ਹਾਂ। ਮੁਹੱਰਕ ਦੇਣੀ ਹੈ, ਸ਼ਦੀਦ ਦੇਣੀ ਹੈ, ਮੁਲੱਯਨ ਦੇਣੀ ਹੈ ਕਿ ਮੁਸਲ ਦੇਣਾ ਹੈ।
ਹਾਂ, ਬਿਲਕੁਲ।
ਜੇ ਤੇ ਦਵਾਈ ਨਬਜ਼ ਮੁਖ਼ਤਲਫ ਹੈ, ਤਿੰਨਾਂ ਕੁਤਰਾਂ 'ਚ ਮੁਖ਼ਤਲਫ ਹੈ।
ਜੀ ਜੀ। ਹਾਂ ਜੀ।
ਔਰ ਨਬਜ਼ ਮੁਖ਼ਤਲਫ ਹੈ, ਉੱਥੇ ਦਵਾਈ ਅਸਾਂ ਤਹਿਰੀਕ ਦੀ ਦੇਣੀ ਹੈ।
ਇੱਕ ਛੋਟੀ ਜਿਹੀ ਗੱਲ ਹੋਰ ਇਹਦੇ ਨਾਲ ਜੋੜ ਲਓ ਨਾ, ਫਿਰ ਤੁਸੀਂ ਫਿਰ ਗੱਲ ਆਪਣਾ ਸਬਕ ਪੂਰਾ ਹੋ ਜਾਏਗਾ।
ਮਾਸ਼ਾਅੱਲਾ।
ਯਾਨੀ ਨਬਜ਼ ਦਾ ਮੁਕਾਮ ਕਿਹੜਾ? ਪਹਿਲਾ ਪੋਰਾ ਹੈ, ਦੂਸਰਾ ਹੈ, ਤੀਸਰਾ ਹੈ। ਇਹ ਉਹਦਾ ਮੁਕਾਮ ਹੈ। ਠੀਕ ਹੈ।
ਪਹਿਲਾ ਮੁਕਾਮ, ਦੂਸਰਾ ਮੁਕਾਮ, ਤੀਸਰਾ ਮੁਕਾਮ।
تیسرا ਮੁਕਾਮ ਹੋ ਗਿਆ। ਅਗਰ ਮੁਕਾਮ ਦੇ ਲਿਹਾਜ਼ ਨਾਲ ਹੁਣ ਇੱਥੇ ਇਹ ਤਰੈਵੇ ਚੀਜ਼ਾਂ ਆ ਸਕਦੀਆਂ ਨੇ, ਇੱਕ ਦੇ ਉੱਤੇ ਤਰੈਵੇ ਆ ਸਕਦੀਆਂ ਨੇ, ਇਹਦੇ ਤੇ ਵੀ ਤਰੈਵੇ ਆ ਸਕਦੀਆਂ ਨੇ, ਇਹਦੇ ਤੇ ਵੀ ਤਰੈਵੇ ਆ ਸਕਦੀਆਂ ਨੇ।
ਸਾਰੇ ਮਤਲਬ ਪਹਿਲੇ ਹੀ ਪੋਰਾ ਹੈ।
ਹਾਂਜੀ, ਪਹਿਲਾ ਪੋਰਾ।
ਔਰ ਨਬਜ਼ ਜਿਹੜੀ ਇਹ ਮੁਸਤਵੀ ਨਹੀਂ ਹੈ ਜਾਂ ਜ਼ਈਕ ਹੈ
ਜਾਂ ਕੁਛ ਹੈ।
ਤੇ ਜਾਂ ਅਰੀਜ਼ ਹੈ ਜਾਂ ਜ਼ਈਕ ਹੈ।
ਮੁਖ਼ਤਲਿਫ ਹੈ, ਹਾਂਜੀ। ਜੀ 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 ਜੀ
ਮੁਸਤਵੀ ਨਹੀਂ ਹੈ ਤੇ ਤਹਿਰੀਕ ਦੀ ਦਵਾਈ ਦਿਆਂਗੇ।
ਮੁਖ਼ਤਲਿਫ ਹੋ ਗਈ ਨਾ, ਮੁਖ਼ਤਲਿਫ ਹੋ ਗਈ ਨਾ।
ਮੁਖ਼ਤਲਿਫ ਨਬਜ਼ ਹੋ ਗਈ।
ਬਸ ਗੱਲ ਜ਼ਿੰਦਾਬਾਦ।
ਇੱਥੇ ਤਹਿਰੀਕ ਦੀ ਦਿਆਂਗੇ। ਅਗਰ ਨਬਜ਼ ਕੁਵਤ ਹੈ ਜੇ, ਪੋਰੇ ਨੂੰ ਆਪਣੀ ਕੁਵਤ ਨਾਲ ਧਕੇਲ ਰਹੀ ਹੈ।
ਪਹਿਲੇ ਪੋਰੇ ਦੀ ਗੱਲ।
ਪਹਿਲੇ ਪੋਰੇ ਦੀ ਗੱਲ।
ਜੀ ਬਿਲਕੁਲ। ਅਗਰ ਕਵੀ ਹੋ ਗਈ ਤਾਂ ਫਿਰ?
ਕਵੀ ਦੇ ਰਹੀ ਹੈ, ਇੱਥੇ ਅਸੀਂ ਸੋਜ਼ਸ਼ ਦੀ ਦਵਾਈ ਦਿਆਂਗੇ।
ਸੋਜ਼ਸ਼ ਦੀ ਦਵਾਈ, ਜਾਂ ਜਿਹੜੀ ਨਾ ਵੀ ਕੋਈ ਸੋਜ਼ਸ਼ ਦੀ ਸਾਡੇ ਕੋਲ ਮਲਈਨ ਕੋਈ ਦਵਾਈ ਨਾ ਹੋਏ ਤੇ ਜਿਹੜੀ ਸੋਜ਼ਸ਼ ਦੀ ਦਵਾਈ ਬਣੀ ਹੈ ਨਾ, ਅਸਾਬੀ ਸੋਜ਼ਸ਼ ਦੀ ਦਵਾਈ ਦੇਵਾਂਗੇ।
ਹਾਂਜੀ, ਅਸਾਬੀ ਸੋਜ਼ਸ਼ ਦੇ ਦਿਆਂਗੇ। ਔਰ ਅਗਰ ਨਬਜ਼ ਇੱਥੇ ਲਈਨ ਹੋ ਗਈ ਹੈ, ਨਰਮ ਹੋ ਗਈ ਹੈ ਪਹਿਲੇ ਪੋਰੇ ਦੇ ਉੱਤੇ ਹੀ, ਤੇ ਇਹਦਾ ਮਤਲਬ ਹੈ ਕਿ ਹਮਲਾ ਉਜ਼ਲਾਤ ਤੇ ਹੋ ਗਿਆ, ਅਸੀਂ ਇੱਥੇ ਮੁਸਹਲ ਦਵਾਈ ਦਿਆਂਗੇ।
ਬਿਲਕੁਲ।
ਨਬਜ਼ ਪੋਰਾ ਦੂਸਰਾ ਹੈ ਔਰ ਨਬਜ਼ ਕਸੀਰ ਹੈ।
ਕਸੀਰ ਹੈ।
ਤਵੀਲ ਨਹੀਂ ਹੈ।
ਠੀਕ ਹੈ।
ਇਤਦਾਲ ਚ ਨਹੀਂ ਹੈ।
ਮੁਤਦਿਲ ਨਹੀਂ ਹੈ।
ਮੁਤਦਿਲ ਨਹੀਂ ਹੈ।
ਹਾਂ।
ਜਾਂ ਬਹੁਤ ਤਵੀਲ ਹੈ ਜਾਂ ਕਸੀਰ ਹੈ।
ਜਾਂ
ਅਸੀਂ ਇੱਥੇ ਮੁਹੱਰਕ ਸ਼ਦੀਦ ਦਵਾਈ ਦਿਆਂਗੇ।
ਜ਼ਿੰਦਾਬਾਦ, ਯਾਨੀ ਮੁਖ਼ਤਲਿਫ ਨਬਜ਼ ਹੈ।
ਮੁਖ਼ਤਲਿਫ ਨਬਜ਼ ਹੈ।
ਜ਼ਿੰਦਾਬਾਦ।
ਔਰ ਅਗਰ ਨਬਜ਼ ਕੁਵਤ ਚ ਹੈ, ਪੋਰੇ ਨੂੰ ਆਪ ਕੁਵਤ ਨਾਲ ਧਕੇਲ ਰਹੀ ਹੈ, ਇਹ ਸੋਜ਼ਸ਼ ਦੀ ਨਬਜ਼ ਹੈ, ਅਸੀਂ ਇੱਥੇ ਸੋਜ਼ਸ਼ ਦਾ ਇਲਾਜ ਕਰਾਂਗੇ, ਮੁਲਈਨ ਦਵਾਈ ਦੇ ਦਿਆਂਗੇ।
ਜੀ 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 ਗੁੱਦੀ ਗੁੱਦੀ ਸੋਜ਼ਸ਼ ਦੇ ਦਾਂਗੇ, ਮਲਈਨ ਜ਼ਿੰਦਾਬਾਦ।
ਸੋਜ਼ਸ਼ ਦੇ ਦਿਆਂਗੇ। ਔਰ ਅਗਰ ਇੱਥੇ ਨਰਮ ਹੋ ਗਈ ਹੈ, ਲਈਨ ਪਨ ਆ ਗਿਆ, ਤੇ ਅਸੀਂ ਮੁਸਹਲ ਦੀ ਦਵਾਈ ਦੇ ਦਿਆਂਗੇ।
ਜ਼ਿੰਦਾਬਾਦ।
ਔਰ ਅਗਰ ਤੀਸਰੇ ਪੋਰੇ ਦੀ ਨਬਜ਼ ਹੈ ਔਰ ਨਬਜ਼ ਮੁਖ਼ਤਲਫ ਹੈ ਔਰ ਨਬਜ਼ ਸ਼ਰਫ ਵਿੱਚ ਜਾਂ ਬਿਲਕੁਲ ਮੁਨਖਫਜ਼ ਹੈ, ਤੇ ਅਸੀਂ ਇੱਥੇ ਮੁਹੱਰਕ ਸ਼ਦੀਦ ਦਵਾਈ ਦਿਆਂਗੇ।
ਓਕੇ। ਜੀ ਜੀ।
ਔਰ ਨਬਜ਼ ਅਗਰ ਕੁਵਤ ਵਿੱਚ ਹੈ, ਬੁਖਾਰ ਦੀ ਨਬਜ਼ ਹੈ, ਸੋਜ਼ਸ਼ ਦੀ ਨਬਜ਼ ਹੈ, ਸੋਜ਼ਸ਼ ਦੀ ਦਵਾਈ ਦੇ ਦਿਆਂਗੇ।
ਬਿਲਕੁਲ। ਉਜ਼ਲਾਤੀ ਸੋਜ਼ਸ਼ ਦੀ ਦਵਾਈ ਦੇ
ਔਰ ਅਗਰ ਲਈਨ ਪਨ ਆ ਗਿਆ ਤਾਂ ਅਸੀਂ ਮੁਸਹਲ ਦੇ ਦਿਆਂਗੇ।
ਠੀਕ ਹੈ, ਗੱਲ ਸਮਝ ਆਈ ਹੈ?
ਬਿਹਤਰੀਨ।
ਲਓ, ਇੱਕ ਪੋਰੇ ਤੇ ਨਬਜ਼ ਤਿੰਨ ਹਾਲਤਾਂ ਚ ਹੁੰਦੀ ਹੈ, ਯਾਦ ਰੱਖਣਾ ਹੈ। ਜਾਂ ਤਹਿਰੀਕ ਦੇ ਮੁਕਾਮ ਤੇ ਹੁੰਦੀ ਹੈ, ਜਾਂ ਸੋਜ਼ਸ਼ ਤੇ ਹੁੰਦੀ ਹੈ, ਜਾਂ ਵਰਮ ਤੇ ਹੁੰਦੀ ਹੈ।
ਜਾਂ ਮੁਖ਼ਤਲਿਫ ਜਾਂ ਕਵੀ ਜਾਂ ਲਈਨ।
ਸਰ ਜੀ।
ਕੋਈ ਜੀ ਭਾਈ।
ਅਗਰ ਨਬਜ਼ ਵਰਮ ਦੇ ਮੁਕਾਮ ਤੇ ਹੋਵੇ ਤੇ ਆਲਰੇਡੀ ਮੋਸ਼ਨ ਲੱਗੇ, ਅਸੀਂ ਫੇਰ ਵੀ ਮੁਸਹਲ ਹੀ ਦੇਣਾ?
ਜੀ। ਜੀ ਜੀ। ਦਿਆਂਗੇ, ਉਹਦੀ ਮਿਕਦਾਰ ਕਦੀ ਦਿਆਂਗੇ? ਖਸਖਾਸ ਦੇ ਦਾਣੇ ਜਿੰਨੀ।
ਬਣ ਜਾਏਗੀ, ਕਵੀ ਮੁਹੱਰਕ ਹੋ ਜਾਏਗੀ।
ਸਰ, ਇੱਥੇ ਤਰਿਆਕ ਕਿੱਥੇ ਫਿਰ?
ਤਿੰਨ 10 ਨੇ।
ਅੱਛਾ ਉਸਤਾਦ ਮੁਹਤਰਮ, ਕਜੀ ਦੇ ਹਵਾਲੇ ਨਾਲ ਅੱਗੇ ਉਸਤਾਦ ਅਸ਼ਰਫ ਸਾਹਿਬ ਫਰਮਾਉਂਦੇ ਸਨ ਕਿ ਸੈੱਲ ਡੈਡ ਹੋ ਗਏ। ਸੈੱਲ ਡੈਡ ਨੂੰ ਅਸੀਂ ਤਹਿਰੀਕ, ਤਸਕੀਨ, ਤਹਿਲੀਲ ਚੋਂ ਕਿਹਦੇ ਵਿੱਚ ਸਮਝਾਂਗੇ?
ਹਾਂ, ਤੁਸੀਂ ਪਹਿਲੇ ਦੱਸੋ, ਹੁਣ ਫਿਰ ਮੌਜ਼ੂ ਇਲਾਜ ਮੁਆਲਜੇ ਚ ਟੁਰ ਪੈਣਾ, ਇੱਥੇ ਤੋਂ ਨਾ ਹਟ ਜਾਈਏ।
ਅੱਛਾ।
ਇਹ ਗੱਲ ਜ਼ਰਾ ਖੁੱਲ੍ਹ ਜਾਏ।
ਇਹਨੂੰ ਗੱਲ ਨੂੰ ਅੱਗੇ ਅਸੀਂ ਗੌਰ ਕਰਨਾ ਹੈ। ਤੂੰ ਥੋੜ੍ਹਾ ਜਿਹਾ ਖਲੋ, ਪਰ ਹੋਰ ਕੋਈ ਨਾ ਸਵਾਲ ਕਰੇ ਹੁਣ, ਉਹਦੇ ਵਿੱਚ ਨਾ ਗੱਲ ਫਿਰ ਮੁਖ਼ਤਲਿਫ ਹੋ ਜਾਏ। ਇੱਧਰ ਦੇਖੋ।
ਜੀ।
ਜਿਸ ਤਰਫ ਨੂੰ ਉਜ਼ਵ ਟੇਢਾ ਹੋ ਜਾਏ, ਉੱਥੇ ਕੀ ਹੁੰਦਾ ਹੈ?
ਜੀ। ਖਿਚਾਓ।
ਉੱਥੇ ਤਹਿਰੀਕ। ਤੇ ਜਿਹੜਾ ਉਹਦਾ ਆਪੋਜ਼ਿਟ ਹੋਏ, ਤੇ ਕੀ ਮੁਸ਼ਕਲ ਹੈ? ਕੋਈ ਮੁਸ਼ਕਲ ਨਹੀਂ।
ਤੇ ਤਹਿਲੀਲ ਵਾਲੀ ਜਗ੍ਹਾ ਤੇ ਡੈਡ।
ਇੰਜ ਹੋਵੇ, ਤਹਿਰੀਕ ਇੱਧਰ, ਤਹਿਲੀਲ ਇੱਧਰ। ਤੇ ਜੇ ਇੰਜ ਹੋਵੇ ਤੇ ਇੰਜ ਹੋਵੇ ਤੇ ਦੋਵੇਂ ਤਰ੍ਹਾਂ ਹੀ ਹੋ ਸਕਦਾ ਨਾ। ਇੰਜ ਵੀ ਦੇਖਿਆ, ਇੰਜ ਵੀ ਦੇਖਿਆ, ਦਰਮਿਆਨ ਚੋਂ ਵੀ ਰੂਟਾ ਵੇਖਿਆ। ਬੇਬਹਾ ਅਲਾਮਤ ਨੇ। ਇਹ ਲੰਮਾ ਟਾਪਿਕ ਏ, ਅਗਰ ਛੇੜਨਾ ਤੇ ਫਿਰ ਸਾਰਾ ਇੱਧਰ ਹੀ ਟੁਰ ਪਵਾਂਗੇ। ਸਾਰੇ ਸਾਥੀ ਨੇ, ਸਾਰਿਆਂ ਕੋਲੋਂ ਇਲਾਜ ਮੁਆਲਜਾ, ਤੂੰ ਗੱਲ ਇੰਨੀ ਨੂੰ ਫਾਲੋ ਕਰ ਲੈ। ਆਹੋ, ਕੋਈ ਮਸਲਾ ਨਹੀਂ।
ਕਿਉਂਕਿ ਇਹ ਵੀ ਬੜਾ ਅਹਿਮ ਮੌਜ਼ੂ।
ਨਹੀਂ, ਇਹਨੂੰ ਪੜ੍ਹ ਲਿਆ ਜਾਏ ਕਜੀ ਦੇ ਸੌਖਾ ਹੋ ਜਾਂਦਾ।
ਕੋਈ ਬਿਆਨ ਕਰ ਛੱਡੋ ਬਿਲਾਲ ਸਾਹਿਬ। ਕੋਈ ਇਹ ਗੱਲ ਕਰੋ, ਸਹੀ ਕੀਤੀ ਹੈ।
ਗੱਲ ਕਰਕੇ ਦਿਲਚਸਪੀ ਪੈਦਾ ਕਰ ਦਿੱਤੀ ਹੈ। ਸਵਾਲ ਤਾਂ
ਠੀਕ ਹੈ।
ਇਹ ਕੀ ਆਖਿਆ ਭਲਾ?
ਜੋ ਤਾਰਕ ਸਾਹਿਬ ਆਖਿਆ, ਠੀਕ ਆਖਿਆ।
ਬਿਲਕੁਲ ਸਹੀ ਹੈ, ਮੁਖ਼ਤਸਰ ਜਵਾਬ।
ਉਹਨੇ ਕਿਹਾ ਉਸਤਾਦ ਜੀ, ਉਹ ਭਲਾ ਕੀ ਆਂਹਦੇ? ਚੱਲ ਯਾਰ, ਗੱਲ ਬਦਲ ਜਾਣੀ। ਚਲੋ ਜੀ, ਗੌਰ ਕਰੋ।
ਇਹ ਜਿਹੜੀ ਨਰਮ ਦੀ ਕੀ ਪਹਿਚਾਣ ਹੈ ਸਰ, ਲਈਨ ਦੀ, ਨਰਮ ਕੀ ਦੀ?
ਦਬਾਇਆ ਦਬ ਜਾਏਗੀ, ਛੱਡੋਗੇ ਤੇ ਫੇਰ।
ਚੱਲ ਸੁਣੋ ਨਾ, ਹੁਣ ਗੱਲ ਸੁਣੋ ਭਾਜੀ, ਇੱਧਰ ਗੌਰ ਕਰੋ। ਇਹ ਤੁਹਾਡੀ ਆਵਾਜ਼ ਵੀ ਮਾਸ਼ਾਅੱਲਾ ਸਹੀ ਹੈ। ਨਬਜ਼ ਕਵੀ ਤੇ ਜ਼ੋਫ, ਇਹਦੇ ਜਾਂਚਣੇ ਦਾ ਮਿਆਰ ਪੜ੍ਹ ਕੇ ਸੁਣਾਓ।